ਗਿਆ ਕੋਈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੁਸੀਂ ਦੇਖ ਰਹੇ ਹੋ bhalwan tractor patiala ਤੇ ਮੇਰਾ ਨਾਮ ਆ ਸੰਦੀਪ ਸਿੰਘ। ਤੇ ਅੱਜ ਬਹੁਤ ਦਿਨਾਂ ਬਾਅਦ ਅੱਜ ਵੀਡੀਓ YouTube ਤੇ ਪਾਉਣ ਦਾ ਮੌਕਾ ਮਿਲਿਆ। ਤੇ ਦੋਨੇ ਥਾਂ ਤੇ ਆਪਣਾ ਚੈਨਲ ਭਾਈ ਜੀ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, Instagram ਤੇ ਵੀ, Facebook ਤੇ ਵੀ ਤੇ YouTube ਤੇ ਵੀ। ਆਪਾਂ ਬਾਅਦ ਚੋਂ ਵੀਡੀਓ ਵਿੱਚ ਡਿਸਟਰਬ ਨਹੀਂ ਕਰੀਦਾ ਕਿਸੇ ਨੂੰ। ਟਰੈਕਟਰ ਬੰਗਾਲ ਨੰਬਰ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹਾਂ। ਟਰੈਕਟਰ ਵੇਖੋ, ਸਾਰਾ ਓਰੀਜਨਲ ਪਿਆ ਟਰੈਕਟਰ। ਜਿੰਨੀਆਂ ਵੀ ਤੁਹਾਨੂੰ ਵੀਡੀਓ ਪਾਈਆਂ, ਸਾਰੇ ਵਧੀਆ ਟਰੈਕਟਰ ਲੈ ਕੇ ਆਈਦੇ ਆਪਣੇ ਵੀਡੀਓ ਦੇ ਵਿੱਚ। ਟਰੈਕਟਰ ਦੇ ਟਾਇਰ ਨਵੇਂ ਆ, ਐਮ ਆਰ ਐਫ ਦੇ ਟਾਇਰ ਆ ਪਿਛਲੇ ਕੋਰੇ ਨਵੇਂ, ਮਰਗਾੜ ਮਰਗੂੜ ਸਾਰੇ ਟਰੈਕਟਰ ਦੇ ਓਰੀਜਨਲ ਆ। ਹਾਲੇ ਤੱਕ ਕੋਈ ਵੀ ਇਹਦਾ ਜਿਹੜਾ ਪਾਰਟ ਆ ਮੇਰੇ ਹਿਸਾਬ ਨਾਲ ਤਾਂ ਨਹੀਂ ਰੰਗ ਹੋਇਆ। ਬਾਕੀ ਤੁਸੀਂ ਭਾਈ ਤਸੱਲੀ ਆਪਣੀ ਕਰਨੀ ਆ ਕੇ, ਜਿਵੇਂ ਮਰਜ਼ੀ ਆਪਣਾ ਆ ਕੇ ਤਸੱਲੀ ਤੁਸੀਂ ਕਰਕੇ ਟਰੈਕਟਰ ਲੈ ਸਕਦੇ ਆ। ਦੋ ਲੱਖ ਤੇ ਸੱਠ ਹਜ਼ਾਰ ਟਰੈਕਟਰ ਦੀ ਡਿਮਾਂਡ ਆ। ਪਟਿਆਲਾ ਟਰੈਕਟਰ ਮੰਡੀ ਦੀਆਂ ਤੁਹਾਨੂੰ ਵੀਡੀਓ ਸਾਰੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰੀ ਦੀਆਂ ਤੇ ਜਿੰਨੇ ਵੀ ਟਰੈਕਟਰ ਆਉਂਦੇ ਆ ਰੋਜ਼ ਦੀ ਅਪਡੇਟ ਦੇਈਦੀ ਆ, ਤਾਂ ਤੁਸੀਂ ਭਰਾਓ ਸਾਥ ਦਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਤਾਂ ਕਿ ਸਾਰਿਆਂ ਤੱਕ ਵੀਡੀਓ ਪਹੁੰਚੇ। ਥੋੜ੍ਹੀਆਂ ਵੀਡੀਓ ਲੇਟ ਜਾਣ ਦਈਆਂ ਇਸ ਵਾਰੀ ਕੰਮਾਂ ਕਾਰਾਂ ਦੇ ਵਿੱਚ, ਪਰਿਵਾਰਕ ਕੰਮਾਂ ਦੇ ਵਿੱਚ ਉਲਝੇ ਸਾਂ। ਤੇ ਭਰਾ ਬਹੁਤ ਸਾਥ ਦਿੰਦੇ ਆ ਤੇ ਵੀਡੀਓ ਬਹੁਤ ਸ਼ਿੱਦਤ ਨਾਲ ਦੇਖਦੇ ਆ ਤੇ ਫਾਇਦਾ ਵੀ ਬਹੁਤ ਦੂਰੋਂ ਦੂਰੋਂ ਦੁਨੀਆ ਭਰਾ ਆ ਕੇ thanks ਕਰਦੇ ਆ, ਸਾਰੇ ਭਰਾ ਐਪਰੀਸ਼ੀਏਟ ਕਰਦੇ ਆ ਵੀ ਵੀਡੀਓ ਪਾਉਂਦੇ ਤਾਂ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਪਟਿਆਲੇ ਟਰੈਕਟਰ ਮੰਡੀ ਵਿੱਚ ਕਿਹੜਾ ਟਰੈਕਟਰ ਨਵਾਂ ਆਇਆ ਤੇ ਕੀ ਰੇਟ ਆ। ਰੇਟਾਂ ਦੀ ਵੀ ਸਾਰੀ ਡਿਟੇਲ ਦੇਈਦੀ ਆ। ਤੇ ਟਰੈਕਟਰ ਜਿੰਨੇ ਖੜ੍ਹੇ ਆ ਸਾਰਿਆਂ ਦਾ ਤੁਹਾਨੂੰ ਰਿਵਿਊ ਕਰ ਦਿੰਦੇ ਆ। ਇਹ ਆ ਪੰਜਾਹ ਪੰਤਾਲੀ, ਦੁਬਾਰਾ ਫੇਰ ਦੱਸ ਦਈਏ, ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਡਿਮਾਂਡ ਆ। ਤੇ ਆਜੋ ਅਗਲਾ ਟਰੈਕਟਰ ਤੁਹਾਨੂੰ ਸੋਨਾਲੀਕਾ ਵਰਲਡ ਟਰੈਕ, ਜਿਨ੍ਹਾਂ ਨੇ ਵੱਡਾ ਟਰੈਕਟਰ ਲੈਣਾ, ਥ੍ਰੀ ਸਪੀਡ ਦੇ ਵਿੱਚ ਹੈ ਇਹ। ਇਹ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ ਆ। ਇਹ ਹੈਗਾ ਸਾਢੇ ਤਿੰਨ ਤੋਂ ਪਲੱਸ। ਤੇ ਇੱਕ ਟਰੈਕਟਰ ਤੁਹਾਨੂੰ ਪਿੱਛੇ ਵੀਡੀਓ ਕਰੀ ਸੀ ਆਪਾਂ ਛੱਤੀ ਸੌ ਟੂ ਹੋਲੈਂਡ ਦੀ, ਤੇ ਉਹ ਵੀ ਬਹੁਤ ਪਿਆਰ ਨਾਲ ਸਾਰੇ ਭਰਾਵਾਂ ਨੇ ਦੇਖੀ ਤੇ ਬਹੁਤ ਐਪਰੀਸ਼ੀਏਟ ਕੀਤਾ ਵੀਡੀਓ ਨੂੰ। ਤੇ ਤਕਰੀਬਨ ਸਾਰਾ ਟਰੈਕਟਰ ਦਿਖਾਉਣ ਦਾ ਆਪਣਾ ਵਿਜ਼ਨ ਹੁੰਦਾ ਵੀ ਸਾਰਾ ਟਰੈਕਟਰ ਆਪਾਂ ਇਕੱਲੀ ਇਕੱਲੀ ਚੀਜ਼ ਦਿਖਾਈਏ। ਭਿੰਦਰ ਸ਼ੋਅ ਖੋਲੀ ਵੀਰੇ ਮਾੜੀ ਜਿਹੀ ਟਰੈਕਟਰ ਦੀ, ਉਹ ਪਰਲੇ ਪਾਸੇ ਲੋਕ ਆ। ਤੇ ਭਰਾ ਹੈ ਆਪਣਾ ਜਿਹੜਾ ਆਪਣੇ ਟਰੈਕਟਰ ਸਾਰੇ ਸਾਂਭਦਾ, ਭੁਪਿੰਦਰ ਬਾਈ। ਆਹ ਦੇਖੋ ਜੀ ਟਰੈਕਟਰ ਸਾਰਾ ਅੰਦਰੋਂ ਵੀ ਸਾਰਾ ਤੁਹਾਨੂੰ ਇੰਜਣ ਗੇਅਰ ਕੋਈ ਵੀ ਟਰੈਕਟਰ ਲਓਗੇ ਅਲਟਰਨੇਟਰ ਤੱਕ ਓਰੀਜਨਲ ਆ। ਹੁਣ ਸਗੋਂ ਅਲਟਰਨੇਟਰ ਸੰਧੂ ਬੋਰ ਵਾਲੇ ਭਰਾ ਨੂੰ ਲੈ ਕੇ ਭੇਜਿਆ, ਉਹਨਾਂ ਨੇ ਵੀ ਇੱਥੋਂ ਟਰੈਕਟਰ ਲਿਆ ਸੀ ਤਾਂ ਅਲਟਰਨੇਟਰ ਦੂਜਾ ਲੱਗਾ ਸੀਗਾ ਇਹਦਾ। ਹਾਲੇ ਤੱਕ ਅਲਟਰਨੇਟਰ ਸਲਫ ਤੱਕ ਟਰੈਕਟਰ ਦੇ ਨਾਲ ਦਾ ਤੇ ਬੈਟਰੀ ਸੈਲਫ ਸਟਾਰਟ ਆ ਮੌਕੇ ਤੇ। ਟਰੈਕਟਰ ਸਾਰਾ ਪੇਂਟ ਵਗੈਰਾ ਓਰੀਜਨਲ ਆ। ਕੋਈ ਇੰਡੀਕੇਟਰ ਵਗੈਰਾ ਚੱਲਣ ਦਾ ਭਿੰਦਰ ਟਰੈਕਟਰ ਦਾ ਬੰਦ ਕਰਨ ਵਾਲਾ ਰਹੀ ਆ, ਡੱਬੀ ਜੀ ਆਵਾਜ਼ ਕਰਨ ਦੀ ਨਾ, ਕੋਈ ਸੁੱਚ ਸੱਚ ਲੱਗਿਆ ਟਰੈਕਟਰ ਦਾ ਹਨਾ। ਇੱਧਰੋਂ ਚੱਕੀ ਛੋ, ਇੱਧਰੋਂ ਵੀ ਦਿਖਾ ਦਈਏ ਮਾੜਾ ਜਿਹਾ। ਤੇ ਦੋਨੇ ਪਾਸੇ ਤੁਹਾਨੂੰ ਪੇਂਟ ਵਗੈਰਾ ਇਹਦਾ ਟਰੈਕਟਰ ਦਾ ਸਾਰਾ ਦਿਖਾ ਦਈਏ। ਹਾਲੇ ਤੱਕ ਡੀਜ਼ਲ ਪੰਪ ਤੱਕ ਟਰੈਕਟਰ ਦਾ ਓਰੀਜਨਲ ਆ। ਆਹ ਥੋੜ੍ਹਾ ਜਿਹਾ ਗਿੰਬਲ ਦਾ ਮੈਨੂੰ ਹਾਲੇ ਹਿਸਾਬ ਨਹੀਂ, ਇਸ ਕਰਕੇ ਥੋੜ੍ਹਾ ਜਿਹਾ ਤੇ ਚਲਾਉਣ ਚਲਾਉਣ ਦਾ ਇਹਦਾ ਬਾਕੀ ਆਵਾਜ਼ ਦੱਸ ਦਿਓ ਕਲੀਅਰ ਆ। ਤੇ ਅੱਗੇ ਭਰਾ ਹੋਰ ਵੀ ਟਰੈਕਟਰ ਜਿਹੜੇ ਜਿਹੜੇ ਆਏ ਆ, ਸਾਰਿਆਂ ਦਾ ਤੁਹਾਨੂੰ ਰਿਵਿਊ ਕਰ ਦਿੰਦੇ ਆ। ਪਿੱਛੋਂ ਲਿੰਕਾਂ ਜੈਕ ਤੱਕ ਸਾਰੀਆਂ ਕੰਪਲੀਟ ਆ ਟਰੈਕਟਰ ਦੀਆਂ। ਤੇ ਬੈਟਰੀ ਦੀਆਂ ਤਾਰਾਂ ਲਾ ਦੀ, ਸਟਾਰਟ ਵੀ ਜੇ ਹੋਇਆ ਤਾਂ ਕਰ ਦਾਂਗੇ ਜੇ ਟਾਈਮ ਲੱਗਾ ਤਾਂ। ਬਾਕੀ ਟਰੈਕਟਰ ਜਿਹੜੇ ਸਾਰੇ ਤੁਹਾਨੂੰ ਵੀਡੀਓ ਦੇ ਵਿੱਚ। ਇੱਕ ਪੈਂਹਠ ਬਾਈ ਹੈ, ਦੋ ਹਜ਼ਾਰ ਨੌ ਮਾਡਲ ਹੈ। ਜਿਨ੍ਹਾਂ ਭਰਾਵਾਂ ਦੇ ਇਲਾਕਿਆਂ 'ਚ ਸਿਰਫ ਪੈਂਹਠ ਬਾਈ, ਜਿਵੇਂ ਜਲਾਲਾਬਾਦ ਏਰੀਆ, ਕਈ ਇਲਾਕਿਆਂ ਦੇ ਵਿੱਚ ਐਚ ਐਮ ਟੀ ਬਹੁਤ ਪਸੰਦ ਕਰਦੇ ਆ ਤੇ ਟਰੈਕਟਰ ਆਉਂਦਾ ਵੀ ਬਹੁਤ ਘੱਟ ਹੈ ਐਚ ਐਮ ਟੀ। ਜਿਹੜੀਆਂ ਬਾਹਰਲੀਆਂ ਸਟੇਟਾਂ 'ਚ ਐਚ ਐਮ ਟੀ ਆ ਜਿਹੜਾ ਬਹੁਤ ਵਿਰਲਾ ਲਿਆ ਲੋਕਾਂ ਨੇ। ਤੇ ਇਹ ਦੋ ਹਜ਼ਾਰ ਨੌ ਮਾਡਲ ਆ ਵੀਰ, ਪਾਵਰ ਸਟੀਅਰਿੰਗ ਆ। ਕੀ ਡਿਮਾਂਡ ਆ ਇਹਦੀ? ਦੋ ਲੱਖ ਸੱਠ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਤੇ ਆਪਣਾ ਚੈੱਕ ਕਰ ਲਓ ਤੁਸੀਂ, ਦੋ ਲੱਖ ਸੱਠ ਹਜ਼ਾਰ ਟਰੈਕਟਰ ਦੀ ਡਿਮਾਂਡ ਆ, ਦੋ ਹਜ਼ਾਰ ਨੌ ਮਾਡਲ ਆ। ਤੇ ਟਾਇਰ ਤਾਂ ਪਿਛਲੇ ਘੱਟ ਹੀ ਆ ਟਰੈਕਟਰ ਦੇ। ਬਾਕੀ ਟਰੈਕਟਰ ਤਕਰੀਬਨ ਆ ਕੇ ਆਪਣੀ ਤਸੱਲੀ ਕਰ ਲਿਓ ਸਾਰੀ ਤੁਸੀਂ ਟਰੈਕਟਰ ਬਾਰੇ। ਤੇ ਜਿੰਨੀ ਕੁ ਆਪਣੇ ਕੋਲ ਕੋਸ਼ਿਸ਼ ਹੁੰਦੀ ਆ, ਆਪਾਂ ਕਲੀਅਰ ਕਰ ਦਈਦੀ ਆ ਹਰ ਇੱਕ ਕੰਡੀਸ਼ਨ, ਟਾਇਰ ਵਗੈਰਾ। ਕੋਈ ਚੀਜ਼ ਲੁਕਾ ਕੇ ਵੀਡੀਓ ਦੇ ਵਿੱਚ ਨਹੀਂ ਕਦੀ ਕਰੀ ਵੀ ਕੋਈ ਆਪਾਂ ਨੂੰ ਐ ਹੁੰਦਾ ਵੀ ਸਾਰਾ ਕੱਲਾ ਕੱਲਾ ਟਾਇਰ, ਕੱਲਾ ਕੱਲਾ ਪਾਰਟ ਟਰੈਕਟਰ ਦਾ, ਜੇ ਦੂਰੋਂ ਆਉਣਾ ਤਾਂ ਅਗਲੇ ਨੂੰ ਵੀਡੀਓ ਵਿੱਚ ਪਤਾ ਲੱਗ ਜੇ। ਹਲੇ ਸਰਵਿਸ ਵੀ ਨਹੀਂ ਕਰਾਇਆ ਟਰੈਕਟਰ, ਸਾਰਾ ਜਿਵੇਂ ਆਇਆ ਧੋ ਧੋ ਕੇ ਟਰੈਕਟਰ ਦਾ ਰੰਗ ਵਧੀਆ ਨਿਕਲ ਆਉਣਾ। ਇਹ ਤੋਂ ਬਾਅਦ ਟਰੈਕਟਰ ਜਿਹੜਾ ਖੜਾ, ਇਹ ਪਾਵਰ ਸਟੀਅਰਿੰਗ ਆ ਤੇ ਜਿਹੜਾ ਰੀਨਲ ਪਾਵਰ ਆਇਆ ਸਾਈਡ ਤੋਂ। ਤੇ ਆਹ ਰੇਡੀਏਟਰ ਖਣੀ ਲੀਕ ਹੈ ਇਹਦਾ, ਜਿਹੜਾ ਪਾਣੀ ਜਿਹਾ ਚੋਣ ਦੇ ਤਾਂ ਮਾੜਾ ਮੋਟਾ ਸੈੱਟ ਤੁਹਾਨੂੰ ਕਰਾ ਦੇਣਗੇ। ਹਲੇ ਸਰਵਿਸ ਵਗੈਰਾ ਨਹੀਂ ਹੋਇਆ ਟਰੈਕਟਰ। ਆ ਸੈਂਟਰ ਲੀਵਰ ਆਇਆ ਸੀ ਇਹਦੇ। ਆ ਰੀਨਲ ਪਾਵਰ ਆ ਜਿਹੜਾ, ਇਹ ਆਪਣੇ ਇੱਕ ਸਗੋਂ ਘੱਟ ਪਸੰਦ ਕਰਦੇ, ਬਾਅਦ ਚੋਂ ਭਰਾ ਦੂਜਾ ਪਾਵਰ ਕਰਾ ਲੈਂਦੇ ਆ। ਇਹ ਉਹ ਤੋਂ ਬਾਅਦ ਆ ਬਵੰਜਾ ਜ਼ੀਰੋ ਚਾਰ ਆ, ਇਹਦਾ ਵੀ ਤੁਹਾਨੂੰ ਮਾਡਲ ਪੁੱਛ ਕੇ ਦੱਸਦਾ ਤਾਂ ਡਿਮਾਂਡ ਕੀ ਹੈ ਇਹ ਵੀ ਤੁਹਾਨੂੰ ਦੱਸ ਦਿੰਦਾ। ਤਕਰੀਬਨ ਆਪਾਂ ਨੂੰ ਹੁੰਦਾ ਵੀ ਆਪਣੇ ਕੋਲ ਖੜਾ ਜਾਂ ਕਿਸੇ ਹੋਰ ਕੋਲ ਖੜਾ, ਆਪਾਂ ਸਾਰੀ ਵੀਡੀਓ ਦੇ ਵਿੱਚ ਦੱਸ ਦਈਦੇ ਆ ਟਰੈਕਟਰ ਜਿਹੜੇ ਜਿਹੜੇ ਖੜੇ ਆ। ਉਹ ਦੂਰੋਂ ਨੇੜੇ ਆਉਣਾ ਹੁੰਦਾ ਭਰਾਵਾਂ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਰੇਟ ਦਾ ਅੰਦਾਜ਼ਾ ਹੋ ਜਾਂਦਾ ਜੇ ਕਿਸੇ ਨੂੰ ਮਿਲਦਾ ਹੁੰਦਾ। ਇਹਦਾ ਕੀ ਮੁੱਲ ਬਾੜੀ ਹੈ ਬਾਈ?
ਤਿੰਨ ਪੰਦਰਾਂ।
ਮਾਡਲ
ਮਾਡਲ ਗਿਆਰਾਂ।
ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਪੰਦਰਾਂ ਇਹਦੀ ਮੰਗ ਆ ਬਵੰਜਾ ਜ਼ੀਰੋ ਚਾਰ ਦੀ। ਤੇ ਬਾਕੀ ਹਲੇ ਕਰਨ ਦੇ ਆ ਬਾਈ ਮਾੜਾ ਮੋਟਾ ਹੱਥ ਪੱਲਾ ਮਾਰਨ ਦੇ ਜਿਹੜਾ ਮਾਰਨ ਵਾਲਾ ਹੁੰਦਾ। ਉਹ ਕਈ ਵਾਰਾਂ ਰਿਮਾਂ 'ਤੇ ਰੰਗ ਰੁੰਗ ਘੱਟ ਹੁੰਦਾ, ਇਹਦੇ ਰਿਮਾਂ 'ਤੇ ਰੰਗ ਘੱਟ ਸੀ, ਰੰਗ ਮਰੰਗ ਹੋਏ ਆ। ਬਾਕੀ ਸ਼ੋਅ ਤੇ ਮਰਗਾਟ ਰੀਜਨਲ ਆ ਸਾਰੇ ਟਰੈਕਟਰ ਦੇ। ਤੇ ਇੱਕ ਪ੍ਰੀਤ ਆਇਆ, ਉਹ ਵੀ ਤੁਹਾਨੂੰ ਦਿਖਾ ਦਿੰਦਾ ਵੀਡੀਓ ਦੇ ਵਿੱਚ, ਚੱਲਦੀ ਚੱਲਦੀ ਵੀਡੀਓ ਦੇ ਵਿੱਚ। ਇੱਕ ਪੈਂਹਠ ਬਾਈ ਸਿੰਪਲ ਸਟੀਅਰਿੰਗ ਆਇਆ, ਇਹ ਵੀ ਦੇਖ ਲਓ ਟਰੈਕਟਰ। ਤੇ ਇਹਦੀ ਇੱਕ ਲੱਖ ਨੱਬੇ ਡਿਮਾਂਡ ਆ। ਇਹ ਸਾਰਾ ਹੱਥ ਪੱਲਾ ਮਾਰ ਕੇ ਜਿਵੇਂ ਵਪਾਰੀ ਲੈ ਜਾਂਦੇ ਆ, ਵਪਾਰੀ ਭਰਾ ਜਿਹੜੇ ਜਿਨ੍ਹਾਂ ਨੇ ਤਿਆਰ ਕਰਨੇ ਹੁੰਦੇ ਆ, ਉਹ ਟਰੈਕਟਰ ਵਗੈਰਾ ਇਹ ਲੈ ਜਾਂਦੇ ਆ, ਜਿਨ੍ਹਾਂ ਨੇ ਹੱਥ ਪੱਲਾ ਮਾਰ ਕੇ ਅੱਗੇ ਆਪਣੇ ਇਲਾਕੇ 'ਚ ਵੇਚਣੇ ਹੁੰਦੇ ਆ ਟਰੈਕਟਰ। ਸਾਰੇ ਤਰ੍ਹਾਂ ਦੇ ਲੋਕ ਆਉਂਦੇ, ਸਾਰੇ ਤਰ੍ਹਾਂ ਦੀ ਦੁਨੀਆ, ਰੰਗ ਬਰੰਗੀ ਦੁਨੀਆ ਤੇ ਰੰਗ ਬਰੰਗੇ ਲੋਕ, ਹਰ ਇੱਕ ਇਲਾਕੇ ਦਾ ਆਪਣਾ ਆਪਣਾ ਹਿਸਾਬ ਆ। ਤੇ ਇਹ ਟਰੈਕਟਰ ਸਿੰਪਲ ਸਟੀਅਰਿੰਗ ਆ। ਤੇ ਉਹ ਦੇਖੋ ਉੱਧਰ ਲੋਕਾਂ ਨੇ ਆ ਸੀਟ ਦਾ ਹਾਲ ਦੇਖ ਲਓ। ਤੇ ਨਹੀਂ ਲੋਕ ਸਾਂਭ ਹੈਗੀ ਕਈ ਇਲਾਕਿਆਂ ਦੇ ਵਿੱਚ, ਕਈ ਸਟੇਟਾਂ ਦੇ ਵਿੱਚ ਲੋਕਾਂ ਨੂੰ ਚਲਾਉਣ ਚਲਾਉਣ ਦਾ ਇੰਨਾ ਹਿਸਾਬ ਨਹੀਂ ਹੈਗਾ ਜੀ। ਇਹੀ ਟਰੈਕਟਰ ਆਪਣੇ ਇਲਾਕੇ 'ਚ ਹੋਵੇ ਤਾਂ ਬੜਾ ਸਾਂਭਿਆ ਹੋਵੇ। ਤੇ ਇੱਕ ਟਰੈਕਟਰ ਆਪਣਾ ਇੱਧਰ ਪ੍ਰੀਤ ਆਇਆ। ਪ੍ਰੀਤ, ਇਹ ਪ੍ਰੀਤ ਪੁੱਛੀ ਕਿਹੜਾ ਮਾਡਲ ਆ ਲੱਕੀ?
ਤੇ ਇਹਦਾ ਵੀ ਤੁਹਾਨੂੰ ਮਾਡਲ ਵਗੈਰਾ ਪੁੱਛ ਕੇ ਤੇ ਤੁਹਾਨੂੰ ਰੇਟ ਵੀ ਦੱਸਦਾ। ਤੇ ਇਹ ਪ੍ਰੀਤ ਨੌ ਸੌ ਪਚਵੰਜਾ ਦੋ ਹਜ਼ਾਰ ਸੋਲਾਂ, ਇਹਦੀ ਕੀ ਡਿਮਾਂਡ ਹੈ?
ਦੋ ਲੱਖ ਪਚਾਸੀ ਹਜ਼ਾਰ ਦੇਣਾ।
ਹਾਂ, ਵੈਸੇ ਇਹਦੀ ਮੰਗ ਕਹਿੰਦਾ ਸੀ ਕੱਲ੍ਹ, ਮੈਂ ਕਿਹਾ ਦੋ ਪਚਾਨਵੇਂ ਆ ਤਾਂ ਦੋ ਪਚਾਸੀ ਦਾ ਨੈੱਟ ਦੇਣਾ ਟਰੈਕਟਰ। ਮੰਗਣ ਵਾਲਾ ਮੁੱਲ ਦੋ ਪਚਾਨਵੇਂ ਆ ਤਾਂ ਦੋ ਪਚਾਸੀ ਦਾ ਟਰੈਕਟਰ ਦੇਣਾ। ਦੋ ਹਜ਼ਾਰ ਸੋਲਾਂ ਮਾਡਲ ਆ। ਅਗਲੇ ਟਾਇਰ ਦੇਖ ਲਓ ਤੇ ਪਿੱਛੋਂ ਟਰੈਕਟਰ ਸਾਰਾ ਤੁਹਾਨੂੰ ਨਿਗਾਹ ਮਰਾ ਦਿੰਦੇ ਆ। ਅਗਲੇ ਪਿਛਲੇ ਟਾਇਰ, ਤੇਲ ਬ੍ਰੇਕਾਂ 'ਚ, ਵੱਡਾ ਹੈਵੀ ਟਾਪਾ। ਇਹਦਾ ਪਿਛਲਾ ਹਿੱਸਾ ਸਾਰਾ ਆਪਣਾ ਹੁੰਦਾ ਵਾ ਤਕਰੀਬਨ ਚਾਰ ਸਿਲੰਡਰ ਵਾਲਾ ਹੀ, ਟਰੈਕਟਰ ਤਿੰਨ ਸਿਲੰਡਰ ਆ ਤੇ ਹਿੱਸਾ ਤਕਰੀਬਨ ਚਾਰ ਸਿਲੰਡਰ ਵਾਲਾ ਹੀ ਹੁੰਦਾ। ਤੇ ਇਹ ਤੋਂ ਬਾਅਦਾਂ ਜੇ ਕੋਈ ਇੱਕ ਟਰੈਕਟਰ ਪਹਿਲਾਂ ਇਹਦੀ ਸ਼ਾਇਦ ਵੀਡੀਓ ਪਾਈ ਹੋਈ ਆ ਪੰਜਾਹ ਪੰਜਾਹ ਡੀ ਦੀ, ਇਹ ਤਾਂ ਪਹਿਲਾਂ ਹੀ ਖੜਾ। ਤੇ ਆਪਣਾ ਹੋਰ ਕੋਈ ਟਰੈਕਟਰ ਜਿਹੜੇ ਹੈਗੇ ਨਾਲ ਉਹ ਵੀ ਤੁਹਾਨੂੰ ਐਡ ਔਨ ਕਰ ਦਿੰਦੇ ਆ ਭਰਾਓ। ਤੇ ਆਪਣੀ ਆਦਤ ਆ ਵੀ ਸਲੋਅ ਵੀਡੀਓ ਦਿਖਾਉਣ ਦੀ ਤੇ ਇਕੱਲੀ ਇਕੱਲੀ ਚੀਜ਼ ਦਿਖਾਉਣ ਦੀ, ਵੀ ਕਾਹਲੀ ਨਹੀਂ ਹੁੰਦੀ ਵੀ ਫਟਾਫਟ ਫਾਹਾ ਵੱਢ ਕੰਮ ਕਰੀਏ। ਤੇ ਜੇ ਦੋ ਮਿੰਟ ਆਪਣੇ ਵੀਡੀਓ ਤੇ ਆਇਆ, ਦੋ ਮਿੰਟ ਅਗਲੇ ਨੇ ਆਪਣੀ ਵੀਡੀਓ ਦੇਖੀ ਆ ਤੇ ਆਪਣਾ ਸਾਰਾ ਟਰੈਕਟਰ ਉਹਨਾਂ ਨੂੰ ਪਤਾ ਲੱਗ ਜੇ। ਤੇ ਆਹ ਲਓ ਦੋਸਤੋ, ਇਹ ਤੋਂ ਬਾਅਦ ਜਿਹੜਾ ਟਰੈਕਟਰ ਉਹ ਵੀ ਦਿਖਾ ਦਿੰਦੇ ਤੁਹਾਨੂੰ। ਸੋਨਾਲੀਕਾ ਜਿਹੜਾ ਤੁਹਾਨੂੰ ਕਿਹਾ ਸੀਗਾ ਪੂਰਾ ਖੋਲ ਕੇ ਸ਼ੋਅ, ਹੁਣ ਮੈਂ ਕਿਹਾ ਮੁੰਡਿਆਂ ਨੂੰ ਖੋਲ ਕੇ ਸਾਰਾ ਤਸੱਲੀ ਕਰਾ ਦਈਏ ਤੁਹਾਡੀ। ਉਹਨੂੰ ਕਈ ਮਾੜਾ ਜਿਹਾ ਬੰਦ ਕਰੀ ਸੱਪ ਆ। ਆਪਣਾ ਤਕਰੀਬਨ ਸਾਰਾ ਟਰੈਕਟਰ ਇਹ ਨਾਲ ਅੰਦਰੋਂ ਬਾਹਰੋਂ ਸਾਰਾ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ। ਟਰੈਕਟਰ ਸਾਰਾ ਤੁਹਾਨੂੰ ਖੋਲ ਕੇ ਵਿੱਚੋਂ ਸ਼ੋਅ ਖੋਲ ਕੇ ਟਰੈਕਟਰ ਸਾਰਾ ਅੰਦਰੋਂ ਬਾਹਰੋਂ ਦਿਖਾ ਦਿੰਦੇ ਆ। ਟਰੈਕਟਰ ਦਾ ਹਰ ਇੱਕ ਪਾਰਟ ਸੀਲਡ ਮਿਲੂਗਾ। ਸਾਡੇ ਟਰੈਕਟਰ ਜਿੰਨੇ ਆਉਂਦੇ ਆ ਵੀਰੇ, ਇੰਜਨ ਗੇਅਰ ਤੋਂ ਅਸੀਂ ਬਹੁਤ ਡਰ ਕੇ ਚੀਜ਼ ਲਈਦੀ ਆ, ਵੀ ਸਾਡਾ ਤਕਰੀਬਨ ਹੀ ਵਾਕਬ ਸਰਕਲ ਆ ਜਿਹਨਾਂ ਨੂੰ ਵੀ ਦੇਣੀ ਆ ਚੀਜ਼। ਜਿੰਨੇ ਟਰੈਕਟਰ ਦਿੱਤੇ ਆ ਸਾਰੇ ਭਰਾ ਇਸ ਟਾਈਮ ਆਪਣੇ ਨਾਲ ਵਧੀਆ ਟੱਚ 'ਚ ਆ ਤੇ ਤਕਰੀਬਨ ਸਾਰੇ ਹੀ ਟਰੈਕਟਰ ਸੀਲਡ ਗਏ ਆ ਤੇ ਵਧੀਆ ਵਾਹੁਣ ਦੇ ਆ, ਵਧੀਆ ਕੰਮ ਲੈਣ ਦੇ ਆ। ਆਹ ਲਓ ਟਰੈਕਟਰ ਦਾ ਸਾਰਾ ਰਿਵਿਊ ਤੁਹਾਨੂੰ ਸ਼ੋਅ ਖੋਲ ਕੇ ਅੰਦਰੋਂ ਕੱਪੜਾ ਕੁੱਪੜਾ ਮਰਾ ਕੇ ਮੈਂ ਕਿਹਾ ਮੁੰਡਿਆਂ ਨੂੰ ਦਿਖਾਓ ਅੰਦਰੋਂ। ਆ ਸ਼ੋਅ ਦੇਖੋ ਟਰੈਕਟਰ ਦੀ, ਕਿਤੋਂ ਵੀ ਕੋਈ ਚੀਜ਼ ਦੁਬਾਰੇ ਪੀਸ ਪੇਂਟ ਨਹੀਂਗਾ ਟਰੈਕਟਰ ਦਾ ਸਾਰਾ। ਇਹ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਬਾਕੀ ਓਕੇ ਤੇ ਤੁਹਾਡਾ ਜੋ ਵੀ ਮਾਣ ਤਾਣ ਕੀਤਾ ਜਾਊਗਾ ਟਰੈਕਟਰ ਦਾ। ਆ ਪਿਛਲੇ ਰਿਮ ਸੋਲਾਂ ਨੌ ਅਠਾਈ ਦੇ ਐਮ ਆਰ ਐਫ ਦੇ ਟਾਇਰ ਆ ਤੇ world track three speed changer gear ਵਾਲਾ ਟਰੈਕਟਰ ਆ। ਆ ਸੀਟ ਕਵਰ ਤੁਹਾਨੂੰ ਮੌਕੇ ਤੇ ਜਾਂ ਸੀਟ ਨਵੀਂ ਪਵਾ ਲਿਓ ਜਾਂ ਸੀਟ ਕਵਰ ਜਾਂ ਗੱਦੀਆਂ ਜੋ ਵੀ ਹੋਣਗੀਆਂ ਮੌਕੇ ਤੇ ਤੁਹਾਨੂੰ ਨਵੀਆਂ ਪਾ ਦੇਣਗੇ। ਸੌ ਵੀਹ ਸਪੀਡਾਂ ਦੇ ਵਿੱਚ ਟਰੈਕਟਰ ਆ ਇਹ ਤੇ ਬਾਕੀ ਡਬਲ ਜੈਕ ਦੇ ਵਿੱਚ ਡਬਲ ਡਿਸਟ੍ਰੀਬਿਊਟਰ। ਹਾਲੇ ਤੱਕ ਆ ਸਾਰਾ ਪਾਰਟ ਟਰੈਕਟਰ ਦੇ ਓਰੀਜਨਲ ਆ। ਰੇਟ ਦੇ ਵਿੱਚ ਇਸ ਟਾਈਮ ਇਹ ਬਹੁਤ ਜਾਇਜ਼ ਰੇਟ ਦੇ ਵਿੱਚ ਥ੍ਰੀ ਸਪੀਡ ਟਰੈਕਟਰ ਆ। ਤੁਹਾਨੂੰ ਦੱਸਾਂ, ਇੰਨੇ ਰੇਟ ਦੇ ਵਿੱਚ ਥ੍ਰੀ ਸਪੀਡ ਟਰੈਕਟਰ ਬਹੁਤ ਤੁਹਾਨੂੰ ਕੋਈ ਮੇਰੇ ਖਿਆਲ ਵਿਰਲਾ ਟਾਵਾਂ ਹੀ ਮਿਲੂਗਾ ਜਿਹੜਾ ਸਾਢੇ ਤਿੰਨ ਦੇ ਗੇੜ ਦੇ ਵਿੱਚ। ਸੋਨਾਲੀਕਾ ਸੱਤ ਸੌ ਪੰਤਾਲੀ ਦੋ ਹਜ਼ਾਰ ਸੱਤ ਮਾਡਲ, ਬਹੁਤ ਸਾਫ ਸੁਥਰਾ ਟਰੈਕਟਰ ਦਾ ਟਾਇਰ ਵੀ ਤੁਹਾਨੂੰ ਇੱਕ ਗਿਫਟ ਵਾਲਾ ਕੰਮ ਆ। ਚੌਦਾਂ ਦੇ ਟਾਇਰ ਕੋਰੇ ਨਵੇਂ ਆ ਟਰੈਕਟਰ ਦੇ। ਦੋਸਤੋ, ਜਿੰਨੇ ਟਰੈਕਟਰ ਐਰਕੀ ਤੁਹਾਨੂੰ ਦਿਖਾਉਣ ਦੇ ਆ ਫੁੱਲ ਬਜਟ ਦੇ ਵਿੱਚ ਤੇ ਪੂਰੇ ਜਾਇਜ਼ ਰੇਟ ਦੇ ਵਿੱਚ tractor ਆ। ਇਹਦਾ ਵੀ ਰੇਟ ਤੁਹਾਨੂੰ ਪੁੱਛ ਕੇ ਦੱਸਦਾ ਕਿ ਮੈਨੂੰ ਨਹੀਂ ਪੂਰਾ ਯਾਦ ਰਹਿੰਦਾ, ਤਾਂ ਮੈਂ ਉਹ ਬ੍ਰਦਰ ਆ ਰਿੰਕੂ, ਤੇ ਇਹਦੇ ਨੰਬਰ 'ਤੇ ਹੀ ਕੰਟੈਕਟ ਵਗੈਰਾ ਤੁਸੀਂ ਕਰਨਾ ਹੁੰਦਾ ਤਾਂ ਇਹਨੂੰ ਕਰ ਲਿਆ ਕਰੋ। ਛਿਹੱਤਰ ਨੌ ਸੌ ਸੱਠ ਇੱਕ ਹਜ਼ਾਰ ਛੇ ਨੰਬਰ ਆ, ਛਿਹੱਤਰ ਨੌ ਸੌ ਸੱਠ ਇੱਕ ਹਜ਼ਾਰ ਛੇ ਨੰਬਰ ਹੈ। ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਕਿਸੇ tractor ਦਾ ਵੀ ਰਿਵਿਊ ਲੈਣਾ, ਕੋਈ ਰੇਟ ਲੈਣਾ, ਮਾਡਲ ਪੁੱਛਣਾ ਤੇ ਪੁੱਛ ਲਿਆ ਕਰੋ। ਪਹਿਲਾਂ ਪਲੀਜ਼ ਬੇਨਤੀ ਆ ਸਾਰਿਆਂ ਨੂੰ, ਫੋਨ ਕਰਨ ਤੋਂ ਪਹਿਲਾਂ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ, ਕਿਉਂ ਫੋਨ ਸਾਡੀ ਵੀਡੀਓ ਦੇ ਵਿੱਚ ਕਰਨਾ ਹੀ ਨਹੀਂ ਪੈਣਾ ਤੁਹਾਨੂੰ। ਤਕਰੀਬਨ ਤਕਰੀਬਨ ਅਸੀਂ ਸਾਰੀ ਡਿਟੇਲ tractor ਦੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਆ। ਕੋਈ ਚੀਜ਼ ਇਹੋ ਜਿਹੀ ਨਹੀਂ ਵੀ ਜਿਹੜੀ ਸਾਨੂੰ ਤੁਹਾਨੂੰ ਕੋਈ ਪੁੱਛਣੀ ਪਊਗੀ ਜਾਂ ਰੇਟ ਵਗੈਰਾ ਜਾਂ ਮਾਡਲ ਵਗੈਰਾ ਜਾਂ ਨੰਬਰ। ਨੰਬਰ ਤਾਂ ਪੁੱਛਣ ਦੀ ਲੋੜ ਹੀ ਨਹੀਂ। ਸਾਡੇ ਜਿੰਨੇ tractor ਤੁਹਾਨੂੰ ਪਾਵਾਂਗੇ, ਤੁਹਾਨੂੰ ਤਕਰੀਬਨ ਤੁਹਾਨੂੰ ਦੱਸਿਆ ਵੀ ਤਕ- ਤਕਰੀਬਨ ਅਦਰ ਸਟੇਟ ਨੰਬਰ ਹੁੰਦੇ ਆ, ਪੰਜਾਬ ਹਰਿਆਣਾ ਦਾ ਨੰਬਰ tractor ਸਾਡੇ ਰੇਟ ਤੋਂ ਬਾਹਰ ਹੋ ਜਾਂਦਾ। ਇਸ ਕਰਕੇ ਇਹ tractor ਤਕਰੀਬਨ ਸਾਰੇ ਬਾਹਰ ਦੇ ਨੰਬਰ ਹੀ tractor ਆ ਜਿਹੜੇ ਅੱਜ ਕੱਲ੍ਹ ਜ਼ਿਮੀਂਦਾਰ ਦੇ ਬਜਟ ਦੇ ਵਿੱਚ ਆਉਂਦੇ ਆ, ਤਾਂ ਫਾਇਦਾ ਵੀ ਆ ਲੈਣ ਦਾ। ਅੱਜ ਕੱਲ੍ਹ ਰੇਟ ਦੇਖੋ ਹਰ ਬੰਦਾ ਤੇ ਮੰਦੀ ਦੇ ਦੌਰ ਦੇ ਵਿੱਚੋਂ ਲੰਘਣ ਦੇ ਆ, ਇਸ ਕਰਕੇ ਅਗਲਾ ਹਰ ਇੱਕ ਬੰਦਾ ਪੈਸਾ ਬਚਾਉਣ ਦਾ ਜਿੱਥੋਂ ਬਚਦਾ, ਕੰਮ ਉਹੀ ਕਰਨਾ tractor ਨੇ, ਭਾਵੇਂ ਅੰਦਰ ਅਦਰ ਸਟੇਟ ਆ ਭਾਵੇਂ ਲੋਕਲ ਨੰਬਰ ਆ। ਬਾਕੀ ਆਪਣੀ ਆਪਣੀ ਇੱਛਾ ਤੇ ਆਪਣਾ ਆਪਣਾ ਕੰਮ ਹੁੰਦਾ ਸਾਰਿਆਂ ਦਾ। ਤੇ ਆਹ ਛੱਤੀ ਸੌ ਦੋ ਆ ਸੋਲਾਂ ਮਾਡਲ, ਤੇ ਇਹ ਵੀ tractor ਤੁਹਾਨੂੰ ਵੀਡੀਓ ਪਹਿਲਾਂ ਇਹਦੀ ਪਾ ਚੁੱਕੇ ਆ ਤੇ ਦੁਬਾਰਾ ਰਿਵਿਊ ਸਾਰਾ ਤੁਹਾਨੂੰ ਇਹਦਾ ਕਰ ਦਿੰਨੇ ਆ। ਤੇ ਇਹ ਤੋਂ ਬਾਅਦਾਂ ਵਾ ਮੈਸੀ, ਮੈਸੀ ਦਾ ਵੀ ਮੁੱਲ ਬਾੜੀ ਦੋ ਹਜ਼ਾਰ ਤੇਰਾਂ ਮਾਡਲ ਆ tractor, Mahindra ਦੇ ਰੇਟ ਦੇ ਵਿੱਚ tractor ਆ, ਮਹਿੰਦਰਾ ਦੋ ਸੌ ਪੈਂਹਠ, ਜਿੰਨੇ ਦਾ ਮਹਿੰਦਰਾ ਦੋ ਸੌ ਪੈਂਹਠ ਆ। ਦੋ ਹਜ਼ਾਰ ਤੇਰਾਂ ਮਾਡਲ ਆ ਇਹ tractor, ਪਲੈਂਟਰੀ ਡਰਾਈਵ ਆ, ਤੇਲ ਬ੍ਰੇਕਾਂ, ਸਾਈਡ ਗੇਅਰ tractor ਆ, ਇੰਜਣ ਗੇਅਰ ਦੀ ਫੁੱਲ ਤਸੱਲੀ ਹੋਊਗੀ tractor ਦੀ। ਕੋਈ ਇੰਜਣ ਗੇਅਰ ਨੂੰ ਚਾਬੀ ਲੱਗੀ ਹੋਵੇ ਉਹਦੀ ਆਪਾਂ ਗਾਰੰਟੀ ਵਿਦ ਜਿਹੜਾ ਵੀ tractor ਦਈਦਾ। ਜਿੰਨੀ ਗੱਲ ਹੁੰਦੀ ਆ ਵੀਡੀਓ 'ਚ ਦੋਸਤੋ ਉਨੀ ਬੋਲੀ ਦੀ ਆ, ਕਦੇ ਐ ਨਹੀਂ ਹੁੰਦਾ ਵੀ ਆਪਾਂ ਨੂੰ ਕੋਈ ਚੈਨਲ ਚਲਾਉਣ ਦਾ ਜ਼ਿਆਦਾ ਜਾਂ ਕੋਈ ਦੁਕਾਨਦਾਰੀ ਵਾਲਾ ਮਸਲਾ। ਆਪਾਂ ਇਸ ਚੀਜ਼ ਤੋਂ ਬਾਹਰ ਉੱਠ ਕੇ ਅੱਜ ਕੱਲ੍ਹ ਅੱਜ ਵੀਡੀਓ ਜਿੰਨੀਆਂ ਕਰੀਆਂ, ਆਪਣੇ ਵੀਡੀਓ ਦਾ ਸਾਥ ਵੀ ਲੋਕਾਂ ਨੇ ਤਾਂ ਹੀ ਦਿੱਤਾ ਜੇ ਸੱਚ 'ਤੇ ਖੜ੍ਹੇ ਹਾਂ, ਸੱਚਾਈ 'ਤੇ ਖੜ੍ਹੇ ਹਾਂ। ਜੇ tractor ਦਾ ਇੰਜਨ ਹੋਣ ਵਾਲਾ ਅਤੇ ਉਹ ਵੀ ਦੱਸੀ ਦਾ, ਜੇ ਕੋਈ ਕੰਪਲੀਟ ਆ ਉਹ ਵੀ ਪ੍ਰੋਪਰ ਦੱਸੀ ਦੀ ਵੀ ਆਹ ਕੰਮ ਇਹਦਾ tractor ਦਾ ਹੋਣਾ। ਇਹ tractor ਸਾਰਾ ਇਹ ਛੋਟੇ ਕਿਸਾਨ ਵਾਸਤੇ ਬਹੁਤ ਜਾਇਜ਼ ਰੇਟ ਦੇ ਵਿੱਚ tractor ਆ। ਇੱਕ ਲੱਖ ਨੱਬੇ ਡਿਮਾਂਡ ਆ ਅਤੇ ਇਹਦੀ ਆਪਾਂ ਤੁਹਾਨੂੰ ਔਨ ਟੇਬਲ 'ਤੇ ਇਹਦਾ ਜੋ ਵੀ ਹੋਇਆ ਮਾਣ ਤਾਣ ਕਰਾਵਾਂਗੇ tractor ਦਾ। ਸਾਈਡ ਗੇਅਰ tractor ਆ ਅਤੇ ਦੋ ਸੌ ਇਕਤਾਲੀ ਪਲੈਂਟਰੀ ਤੇ ਸਾਰਾ tractor ਤੁਸੀਂ ਇਹ ਵੀ ਦੇਖ ਲਓ। ਖਰਚੇ ਵੱਲੋਂ ਤੁਹਾਨੂੰ ਪਤਾ ਮੈਸੀਆਂ ਨਾਲੋਂ ਘੱਟ ਡੀਜ਼ਲ ਖਰਚਾ ਕਿਸੇ tractor ਦਾ ਨਹੀਂ, ਅਤੇ ਇੰਜਣ ਗੇਅਰ ਤਾਂ ਵੈਸੇ ਹੀ ਇਹਨਾਂ ਟਰੈਕਟਰਾਂ ਦੇ ਖੁੱਲ੍ਹਦੇ ਨਹੀਂ। ਮੁੜਵੇਂ ਹਿੱਸੇ 'ਚ tractor ਆ ਜਿਹੜਾ ਬੈਂਡ ਵਾਲਾ ਹਿੱਸਾ ਆ, ਅਤੇ ਆ ਪਿੱਛੋਂ ਨਿਗਾਹ ਮਰਾਦਾ ਹੋਲੈਂਡ ਦੀ। ਅਤੇ ਇਹ ਤੋਂ ਬਾਅਦ ਜੇ ਕੋਈ ਹੋਰ tractor ਆਇਆ, ਮੇਰੇ ਖਿਆਲ ਇਹਦਾ ਸੌਦਾ ਹੋ ਗਿਆ, ਬਾਕੀ ਮੈਨੂੰ ਪਤਾ ਨਹੀਂ, ਤਕਰੀਬਨ ਰਿੰਕੂ ਨੂੰ ਪੁੱਛ ਲਿਓ ਇਸ ਬਾਰੇ ਭਰਾ ਨੂੰ, ਇਹਦਾ ਨੰਬਰ ਤੁਹਾਨੂੰ ਵੀਡੀਓ 'ਚ ਦੇ ਦਿੱਤਾ। ਇਹ ਬਾਈ ਮਿਲਦਾ ਹੁੰਦਾ ਜਦੋਂ ਵੀ ਦੁਕਾਨ 'ਤੇ, ਛਿਹੱਤਰ ਨੌ ਸੌ ਸੱਠ ਇੱਕ ਹਜ਼ਾਰ ਨੰ ਇੱਕ ਹਜ਼ਾਰ ਛੇ ਅਤੇ ਨੰਬਰ। ਫੋਨ ਜਦੋਂ ਵੀ ਕਰਨਾ ਮੇਰੇ ਵੀਰੋ, ਹੱਥ ਬੰਨ੍ਹ ਕੇ ਬੇਨਤੀ ਆ, ਨੌ ਵਜੇ ਤੋਂ ਬਾਅਦ ਅਤੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਫੋਨ ਕਰ ਲਿਆ ਕਰੋ।
ਤੋਂ ਬਾਅਦ ਹਰ ਇੱਕ ਬੰਦੇ ਨੇ ਕੋਈ ਪਰਿਵਾਰਕ ਕੰਮ ਕਰਨੇ ਹੁੰਦੇ ਆਪਣੇ, ਤੇ ਜ਼ਿਆਦਾਤਰ ਤੁਸੀਂ WhatsApp 'ਤੇ ਮੈਸੇਜ ਹੀ ਕਰ ਦਿਆ ਕਰੋ, ਤੁਹਾਨੂੰ ਰਿਪਲਾਈ ਜ਼ਰੂਰ ਕਰ ਦਈਦਾ, ਕਿ ਹਰ ਟਾਈਮ ਫੋਨ 'ਤੇ ਨਹੀਂ ਬੰਦਾ, ਤੁਹਾਨੂੰ ਪਤਾ ਕੰਮ ਕਾਰ ਸੌ ਬੰਦੇ ਨੇ ਕਰਨੇ ਆ। ਤੇ ਇਹ ਆ ਚਾਲੀ ਦਸ ਹੋਲੈਂਡ, ਹਾਲੇ ਤੱਕ ਵੇਟ ਤੱਕ ਰੀਜਨਲ ਟਰੈਕਟਰ ਤੋਂ ਲੱਗੇ ਆ। ਛੋਟਾ ਟਰੈਕਟਰ ਆ, ਛੋਟੇ ਕੰਮ ਨੂੰ, ਵੱਡੇ ਕੰਮ ਨੂੰ ਮੀਡੀਅਮ ਕਹਿ ਸਕਦੇ ਆ, ਬਾਹਲਾ ਛੋਟਾ ਵੀ ਨਹੀਂ ਟਰੈਕਟਰ। ਹੋਲੈਂਡ ਚਾਲੀ ਦਸ, ਇੱਕ ਤਾਂ ਇਹਦੇ ਵਿੱਚ ਪਾਵਰ ਤੇ ਸਭ ਤੋਂ ਵੱਡੀ ਆਪਸ਼ਨ ਆ ਜਿਹੜੀ ਪਾਵਰ ਦੀ। ਤੇ ਇਹ ਜਿਹਨਾਂ ਟਰੈਕਟਰਾਂ ਨੂੰ ਭਾਵੇਂ ਜਿਹੜੇ ਹੁਣ ਅੱਜ ਕੱਲ੍ਹ ਕੀੜੇ ਬਣਦੇ ਆ ਜਾਂ ਬੂਮ ਸਪਰੇਅ ਬਣਦੇ ਆ, ਉਹਨਾਂ ਵਾਸਤੇ ਰੇਂਜ ਰੇਟ ਦੇ ਵਿੱਚ ਤੇ ਬਜਟ ਦੇ ਵਿੱਚ ਟਰੈਕਟਰ ਆ, ਸੋਹਣਾ ਟਰੈਕਟਰ ਆ, ਕੋਈ ਇਹਨਾਂ 'ਤੇ ਪੈਸਾ ਨਹੀਂ ਲੱਗਦਾ। ਤੇ ਇੰਜਣ ਤੁਹਾਨੂੰ ਪਤਾ ਇਹਨਾਂ ਦੇ ਵੈਸੇ ਹੀ ਤੁਹਾਨੂੰ ਪਤਾ ਜਿਹੜੇ ਸਿਮਸਨ ਦੇ ਇੰਜਣ ਇਹਨਾਂ ਵਿੱਚ ਆਏ ਆ, ਸਿਮਸਨ ਦਾ ਇੰਜਣ, ਖਰਚਾ ਇਹਨਾਂ ਟਰੈਕਟਰਾਂ ਦਾ ਹੈ ਨਹੀਂ। ਇੰਜਣ ਗੇਅਰ ਵੱਲੋਂ ਟਰੈਕਟਰ ਪੂਰਾ ਇਸ ਟਾਈਮ ਖੜ੍ਹਾ ਤੇ ਬਿਲਕੁਲ ਤਸੱਲੀ ਕਰੋ ਚਲਾ ਕੇ ਆਪਣੀ, ਜਿਵੇਂ ਵੀ ਸਸਤੀ ਰੇਂਜ ਦਾ ਟਰੈਕਟਰ ਆ। ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਇੰਨੇ ਦਾ ਨਹੀਂ ਆਉਂਦਾ। ਇਹਦੀ ਕੀ ਡਿਮਾਂਡ ਆ ਰਿੰਕੂ? ਇੱਕ ਸੱਤਰ। ਤੇ ਆਹ ਟਰੈਕਟਰ ਰਹਿ ਗਿਆ ਇੱਕ ਅੱਠ ਸੌ ਪਚਵੰਜਾ, ਜਾਂਦੇ ਜਾਂਦੇ ਇਹਦਾ ਵੀ ਰਿਵਿਊ ਕਰਦੇ ਤੁਹਾਨੂੰ ਆ। ਪਰਾਂ ਕਰੀ ਟਾਇਰ ਮਾੜਾ ਜਿਹਾ, ਪਾਵਰ ਸਟੀਅਰਿੰਗ ਟਰੈਕਟਰ ਆ ਤੇ ਦੋ ਹਜ਼ਾਰ ਬਾਰਾਂ ਮਾਡਲ ਆ। ਟਰੈਕਟਰ ਚੈੱਕ ਕਰੋ ਤੁਸੀਂ, ਅੱਠ ਸੌ ਪਚਵੰਜਾ ਸੱਤ ਸੌ ਚੁਤਾਲੀ ਦੀ ਰੇਂਜ ਦੇ ਵਿੱਚ ਤੁਹਾਨੂੰ ਦੇਣ ਦੇ ਆ। ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ। ਉਹ ਸਾਡਾ ਯੂਟਿਊਬਰ ਵਾਲਾ ਕੰਮ ਨਹੀਂ, ਬਾਹਲਾ ਸਸਤਾ ਬਾਈ ਜੀ, ਬਾਹਲਾ ਸਸਤਾ, ਰੌਲਾ ਹੀ ਪਾਈ ਜਾਈਏ ਵੀਡੀਓ ਦੇ ਵਿੱਚ ਤੇ ਸਾਰੀ ਤਕਰੀਬਨ ਚੀਜ਼ ਦਿਖਾਈ ਦੀ ਆ। ਸੋਲਾਂ ਦੇ ਟਾਇਰ ਆ, ਪਿਛਲੇ ਟਾਇਰ ਚੈੱਕ ਕਰ ਲਓ, ਤੇਲ ਬ੍ਰੇਕ ਆ, ਜਿਹੜਾ ਅੱਜ ਕੱਲ੍ਹ ਸਾਰੀਆਂ ਸਿਸਟਮ ਲੋਡ ਆ, ਹੈਵੀ ਟਾਪਾ ਆ ਗਿਆ, ਤੇਲ ਬ੍ਰੇਕਾਂ ਆ ਗਈਆਂ, ਜਿਹੜੀਆਂ ਚੀਜ਼ਾਂ ਨੇ ਕੰਮ ਦੇਣਾ ਅੱਗੇ ਕਿਸਾਨ ਨੂੰ, ਜ਼ਿਮੀਂਦਾਰ ਨੂੰ। ਇਹਦਾ ਇਕੱਠੇ ਤੇਲ ਵਾਲਾ ਟਰੈਕਟਰ ਆ, ਇਹ ਕੁਛ ਕੁ ਮਾਡਲ ਆਏ ਸੀ ਜਿਹਨਾਂ ਦਾ ਕੱਲ੍ਹ ਨੂੰ ਜਿਵੇਂ ਵੱਡਾ ਕੰਮ ਆ ਤੇ ਟੈਂਕੀ ਤੇ ਇਹਦਾ ਤੇਲ ਲਿਫਟ ਦਾ ਇਕੱਠਾ ਹੀ ਆ ਪਿੱਛੇ, ਤੇ ਪਾਵਰ ਸਟੀਅਰਿੰਗ ਆ, ਰਿਵਰਸ ਪੀਟੀਓ। ਵੱਡੀ ਗੱਲ ਆ ਵੀ ਰਿਵਰਸ ਪੀਟੀਓ ਆ। ਰਿਵਰਸ ਪੀਟੀਓ ਦਾ ਅੱਗੇ ਜਿਨ੍ਹਾਂ ਨੇ ਕੰਮ ਲੈਣਾ ਉਹਨਾਂ ਨੂੰ ਪਤਾ ਬਹੁਤ ਫਾਇਦਾ ਰਿਵਰਸ ਪੀਟੀਓ ਦਾ। ਰਿਵਰਸ ਪੀਟੀਓ ਦੇ ਵਿੱਚ ਟਰੈਕਟਰ ਆ। ਤੇ ਇਹਦੀ ਕੀਮਤ ਵੀ ਦੱਸ ਦੇ ਬਾਈ, ਕੀ ਮੰਗਦੇ ਹੋ? ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਟਰੈਕਟਰ ਦੀ ਬਾਈ ਜੀ, ਤੇ ਹੋਰ ਵੀ ਤੁਹਾਡਾ ਮਾਣ ਤਾਣ ਜੋ ਵੀ ਆ ਔਨ ਟੇਬਲ ਕਰਾ ਦਾਂਗੇ। ਤੇ ਚੈਨਲ ਸਬਸਕ੍ਰਾਈਬ ਕਰ ਲਓ, ਸਾਰੇ ਭਰਾਵਾਂ ਨੂੰ ਬੇਨਤੀ ਹੈ। ਸ਼ਾਇਦ ਮੇਰੇ ਖਿਆਲੇ ਲਾਸਟ ਟਰੈਕਟਰ ਆ, ਜੇ ਕੋਈ ਹੋਰ ਹੋਇਆ ਤਾਂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦੇ ਦਿੰਦੇ ਆ। ਤੇ ਸਾਰੇ ਭਰਾਵਾਂ ਨੂੰ ਫੇਰ ਬੇਨਤੀ ਹੈ ਵੀ YouTube ਤੇ ਵਾਪਸੀ ਫੇਰ ਭਰਾ ਸਰਚ ਕਰੋ bhalwan tractor patiala, ਤੇ Facebook ਤੇ ਵੀ। Facebook ਤੇ ਜਿਹੜਾ ਮੇਰਾ ਜਿਹੜਾ ਪੇਜ ਆ ਉਹ ਸੰਦੀਪ ਸਿੰਘ ਦੇ ਨਾਮ ਤੇ ਆ, ਜਿਹੜਾ ਭਲਵਾਨ ਟਰੈਕਟਰ ਦੇ ਨਾਮ ਤੇ ਉਹਦੇ ਥੋੜ੍ਹੇ ਫੋਲੋਅਰ ਘੱਟ ਆ। ਜਿਹੜਾ ਸੰਦੀਪ ਸਿੰਘ ਦਾ ਵੀਹ ਹਜ਼ਾਰ ਪਲੱਸ ਫੋਲੋਵਰ ਆ ਉਸ 'ਤੇ, ਉਹ 'ਤੇ ਜ਼ਿਆਦਾ ਤੁਹਾਨੂੰ ਅਪਡੇਟ ਸਾਰੀਆਂ ਮਿਲ ਜਾਣਗੀਆਂ। ਰਿਵਰਸ ਪੀਟੀਓ ਟਰੈਕਟਰ ਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਮਾਡਲ ਆ, ਰੇਟ ਦੇ ਵਿੱਚ ਹੀ ਬਹੁਤ ਜਾਇਜ਼ ਆ। ਸੱਤ ਪੰਜਾਹ ਸੋਲਾਂ ਅਗਲੇ ਟਾਇਰ ਆ, ਸੋਲਾਂ ਨੂੰ ਅਠਾਈ ਦੇ ਪਿਛਲੇ ਆ। ਠੀਕ ਆ ਦੋਸਤੋ, ਜੇ ਕੋਈ ਹੋਰ ਟਰੈਕਟਰ ਹੋਇਆ ਤਾਂ ਉਹ ਵੀ ਉਹਨਾਂ ਨੂੰ ਐਡ ਔਨ ਕਰ ਦਾਂਗੇ।